ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਰਜਾ ਹਰਿ ਗੋਬਿੰਦ ਕੀ, ਸੂਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ
ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਸਮੇਂ-ਸਮੇਂ ਦੇ ਅਨੁਸਾਰ ਬਹੁਤ ਸਾਰੇ ਕਾਰਜ ਜਿਹੜੇ ਆ, ਉਹ ਚੱਲਦੇ ਰਹਿੰਦੇ ਆ।
ਉਸ ਵਕਤ ਜਦੋਂ ਆਂਹਦੇ ਕਿ ਤੱਕ
ਪਰ ਜਿਹੜੀ ਸੋਨੇ ਦੀ ਸੇਵਾ ਆ, ਇਹ ਲੰਮੇ ਸਮੇਂ ਤੋਂ ਬਾਅਦ ਹੁੰਦੀ ਆ। ਗੁਰੂ ਰਾਮਦਾਸ ਪਾਤਸ਼ਾਹ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕਰਕੇ ਅੰਦਰਲੇ ਪਾਸੇ ਇਹ ਜਿਹੜਾ ਸੋਨੇ ਦਾ ਕਾਰਜ ਸੀ, ਇਹ ਸਿੱਖ ਪੰਥ ਦੀ ਬਹੁਤ ਸਤਿਕਾਰਤ ਜਥੇਬੰਦੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਬਰਮਿੰਘਮ ਯੂਕੇ ਵਾਲੇ, ਉਹ ਜਥੇਬੰਦੀ ਨੂੰ ਬਖਸ਼ਿਸ਼ ਕੀਤਾ ਤੇ ਇਹਨਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜਿਹੜੇ ਇਸ ਕਾਰਜ ਨੂੰ ਆਪਣੇ ਹੱਥਾਂ 'ਚ ਲੈ ਕੇ ਲਗਭਗ ਦੋ ਤਿਹਾਈ ਕਾਰਜ ਜਿਹੜਾ ਆ ਉਹ ਅੰਦਰ ਸੰਪੂਰਨ ਹੋ ਚੁੱਕਾ।
ਤੂੰ ਐਸਾ ਕਿਉਂ
ਅੱਜ ਲਹਿੰਦੇ ਪਾਸੇ ਵਾਲੀ ਬਾਹੀ ਜਿਹੜੀ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤਨੀਏ ਕੀਰਤਨ ਕਰਦੇ ਆ, ਉਹਦੀ ਅੱਜ ਸੰਪੂਰਨਤਾ ਹੋ ਗਈ ਤੇ ਉਹ ਜਿਹੜੇ ਸੋਨੇ ਦੇ ਪੱਤਰੇ ਆ, ਉਹ ਅੱਜ ਇੰਸਟਾਲ ਕਰਨ ਦਾ ਕਾਰਜ ਜਿਹੜਾ ਆ, ਉਹ ਸ਼ੁਰੂ ਹੋਇਆ। ਤੇ ਮੈਂ ਇਸ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਨੂੰ ਵਧਾਈ ਵੀ ਦਿੰਦਾ, ਜਿਨ੍ਹਾਂ ਨੇ ਪੰਜਾਂ ਹੀ ਤਖਤਾਂ ਤੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ।
ਹੁਣ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੱਡੇ ਕਾਰਜ ਚੱਲ ਰਹੇ ਆ।
ਆਪ ਜੀ ਦੇ ਨਾਲ ਸਾਂਝਾ ਕਰਦਾ
ਤੇ ਇੱਥੇ ਅੰਦਰਲੇ ਪਾਸੇ ਕਿਉਂਕਿ ਪੁਰਾਣੇ ਸਮੇਂ ਅਨੁਸਾਰ ਮੋਟੀਆਂ ਗੀਟੀਆਂ ਲਾ ਕੇ, ਵੱਡੇ ਕਿੱਲ ਲਾ ਕੇ ਇੱਥੇ ਕਾਰਜ ਹੋਇਆ ਸੀਗਾ।
ਚੜ੍ਹਦੀ ਕਲਾ ਤੇਰੇ ਸਾਡੇ ਕੋਲ ਕੋਈ ਵਾਧੂ ਕੱਪੜਾ ਨਾ, ਜੇ ਆਪਾਂ ਗਰੀਬ ਨੂੰ
ਵਿੱਚ ਸਿੱਲ ਵੀ ਆਈ ਹੋਈ ਸੀ। ਹੁਣ ਨਵੇਂ ਸਿਰਿਓਂ ਸਾਰਾ ਹੀ ਕਾਰਜ ਜਿਹੜਾ ਆ, ਉਹ ਨਵੇਂ ਸਿਰਿਓਂ ਕੀਤਾ ਗਿਆ।
ਤੇ ਕੋਈ ਹਰਜ ਨਹੀਂ। ਆਪਾਂ ਵਿਘਨਾਂ ਵਿੱਚ ਪੈ
ਮੈਂ ਸਮਝਦਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਆ। ਇਹ ਮਹਾਨ ਜਥੇਬੰਦੀ ਨੇ ਬਹੁਤ ਵੱਡੇ ਕਾਰਜ ਪਹਿਲਾਂ ਵੀ ਕੀਤੇ ਤੇ ਕਰਨ ਵੀ ਜਾ ਰਹੀ ਹੈ।
ਤੇ ਲੈ ਕੇ ਜਾਵਾਂ।
ਤੇ ਹੌਲੀ ਹੌਲੀ ਸਾਡੇ ਇੱਕ ਦੋ ਕਾਰਜ ਹੋ ਰਹੇ ਆ। ਸਭ ਤੋਂ ਵੱਡਾ ਕਾਰਜ ਤਖਤ ਇਸੇ ਪਵਿੱਤਰ ਹਰਿਮੰਦਰ ਸਾਹਿਬ ਦੀ ਛੱਤ ਦਾ ਕਾਰਜ ਆ, ਉਹਦੇ ਬਾਰੇ ਵੀ ਵਿਚਾਰਾਂ ਹੋਈਆਂ।
ਕਾ ਜੋ ਸਿੱਖ ਅਖਾਏ
ਸੋ ਉਤਲੀ ਮੰਜ਼ਿਲ ਤੇ ਦੂਜੀ ਤੇ ਜਿਹੜਾ ਨਿਕਾਸ ਦਾ ਕਾਰਜ ਲਗਭਗ ਉਹ ਵੀ ਕੰਪਲੀਟ ਹੋ ਚੁੱਕਾ।
ਹਰ ਨਾਮ।
ਸੋ ਅੱਜ ਅੰਮ੍ਰਿਤ ਵੇਲੇ ਗੁਰੂ ਚਰਨਾਂ 'ਚ ਅਰਦਾਸ ਕਰਕੇ ਇਹ ਕਾਰਜ ਜਿਹੜਾ ਸੀ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਆਪ ਆਏ ਆ, ਉਹਨਾਂ ਨੇ ਸਾਰਿਆਂ ਨੇ,
ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਬਾਣੀ ਦਾ
ਸਾਰੇ ਉਹਨਾਂ ਦੇ ਸੇਵਾਦਾਰ, ਸਾਰਿਆਂ ਨੇ ਇਕੱਠੇ ਹੋ ਕੇ ਉਹ ਕਾਰਜ ਜਿਹੜਾ ਸੀਗਾ ਉਹ ਸੰਪੂਰਨ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।